ਕੱਲ੍ਹ ਦੇ ਦਿਨ ਅਸੀਂ ਵੇਖਿਆ ਸੀ ਆਤਮਿਕ ਵਿਅਕਤੀ ਦੀਆਂ ਸਮੱਸਿਆਵਾਂ। ਅੱਜ ਅਸੀਂ ਵੇਖਾਂਗੇ ਆਤਮਿਕ ਵਿਅਕਤੀ ਦੀਆਂ ਜੰਜੀਰਾਂ। ਆਤਮਿਕ ਵਿਅਕਤੀ ਦੀਆਂ ਜੰਜੀਰਾਂ। ਜੰਜੀਰਾਂ ਯਾਨੀ ਬੰਨੇ ਜਾਣਾ। ਅਸੀਂ ਆਪਣੇ ਜੀਵਨ 'ਚ ਕਈ ਵਾਰ ਬੰਨੇ ਜਾਂਦੇ ਹਾਂ। ਕਈ ਵਾਰ ਆਰਥਿਕ ਸਮੱਸਿਆ ਨਾਲ ਬੰਨੇ ਜਾਂਦੇ ਹਾਂ। ਕੁਝ ਲੋਕ ਬਿਮਾਰੀ ਦੀ ਸਮੱਸਿਆ ਦੇ ਕਾਰਨ ਬੰਨੇ ਜਾਂਦੇ ਆ। ਕੁਝ ਲੋਕ ਆਤਮਿਕ ਜੀਵਨ ਦੇ ਵਿੱਚ ਵੀ ਬੰਨੇ ਜਾਂਦੇ ਆ। ਕੁਝ ਲੋਕ ਪਰਿਵਾਰਿਕ ਸਮੱਸਿਆ 'ਚ ਬੰਨੇ ਜਾਂਦੇ ਆ। ਅਤੇ ਇਸ ਤਰ੍ਹਾਂ ਜਦੋਂ ਬੰਨੇ ਜਾਂਦੇ ਆ, ਆਮ ਤੌਰ ਤੇ ਸਾਡੇ ਮਨ ਦੇ ਵਿੱਚ ਇੱਕ ਸੋਚ ਆਉਂਦੀ ਆ, ਉਹ ਇਹ ਹੈ ਕਿ ਹੱਥ ਪੈਰ ਤਾਂ ਨਹੀਂ ਚੱਲ ਰਹੇ ਆ। ਮੰਨ ਲਓ ਹੱਥ ਪੈਰ ਬੰਨ੍ਹ ਦਿੱਤੇ, ਕੀ ਹੱਥ ਪੈਰ ਚੱਲਣਗੇ? ਨਹੀਂ ਚੱਲਣਗੇ। ਕਈ ਵਾਰ ਸਾਡਾ ਜੀਵਨ ਜਦੋਂ ਸਮੱਸਿਆਵਾਂ ਵਿੱਚ ਬੰਨਿਆ ਜਾਂਦਾ, ਜਦ ਦੁੱਖਾਂ 'ਚ ਬੰਨਿਆ ਜਾਂਦਾ ਹੈ, ਕਲੇਸ਼ਾਂ 'ਚ ਬੰਨਿਆ ਜਾਂਦਾ ਹੈ, ਅਸੀਂ ਪਰੇਸ਼ਾਨ ਹੁੰਨੇ ਹਾਂ ਅਤੇ ਕੋਈ ਵੀ ਬੰਨਿਆ ਹੋਇਆ ਪਰੇਸ਼ਾਨ ਹੋ ਜਾਂਦਾ ਹੈ। ਕੁਝ ਲੋਕਾਂ ਨੂੰ ਮਾਤਾ-ਪਿਤਾ ਜੋ ਕਹਿੰਦੇ ਆ, ਉਹ ਉਹਨਾਂ ਨੂੰ ਸੁਣਨਾ ਬਿਲਕੁਲ ਪਸੰਦ ਨਹੀਂ ਆ। ਕਿਉਂ? ਉਹ ਘਰ 'ਚ ਡਿਸਿਪਲਿਨ ਰੱਖਦੇ ਆ। ਜਦੋਂ ਡਿਸਿਪਲਿਨ ਰੱਖਦੇ ਆ, ਤੁਸੀਂ ਟਾਈਮ ਤੇ ਘਰ ਆਉਣਾ ਹੈ, ਉੱਥੇ ਜਾਣ ਦੀ ਆਗਿਆ ਨਹੀਂ ਆ, ਇੱਧਰ ਜਾਣ ਦੀ ਆਗਿਆ ਨਹੀਂ ਆ, ਬਾਈਕ ਲੈ ਕੇ ਜਾਣ ਦੀ ਆਗਿਆ ਨਹੀਂ ਆ, ਸੈੱਲਫੋਨ ਜ਼ਿਆਦਾ ਚਲਾਉਣ ਦੀ ਆਗਿਆ ਨਹੀਂ ਆ। ਇਸ ਤਰ੍ਹਾਂ ਜਦ ਤੁਹਾਡੇ ਤੇ ਕੰਟਰੋਲ ਕੀਤਾ ਜਾਂਦਾ ਹੈ, ਬੱਚੇ ਕੀ ਸੋਚਦੇ ਆ ਤੁਸੀਂ ਜਾਣਦੇ ਹੋ? ਮੇਰੇ ਮਾਤਾ-ਪਿਤਾ ਨੇ ਮੈਨੂੰ ਘਰ 'ਚ ਕੀ ਕਰ ਰਹੇ ਆ? ਬੰਨ੍ਹ ਕੇ ਰੱਖ ਰਹੇ ਆ। ਅਰਥ ਕੀ ਆ? ਹੱਥ ਪੈਰ ਚੱਲਣ ਨਹੀਂ ਦੇ ਰਹੇ ਆ। ਪਰ ਇੱਕ ਸਵਾਲ ਆ, ਜਦੋਂ ਮਾਤਾ-ਪਿਤਾ ਆਪਣੇ ਬੱਚਿਆਂ ਤੇ ਕੰਟਰੋਲ ਕਰਦੇ ਆ ਤਾਂ ਉਹਨਾਂ ਨੂੰ ਗਲਤ ਸਮਝ ਕੇ ਬੱਚੇ ਕੀ ਕਰਦੇ ਆ ਜਾਣਦੇ ਹੋ? ਉਹ ਸੋਚਦੇ ਮਾਤਾ-ਪਿਤਾ ਸਾਨੂੰ ਬੰਨ੍ਹ ਰਹੇ ਆ। ਅਸਲ 'ਚ ਉਹ ਤੁਹਾਨੂੰ ਬੰਨ੍ਹ ਨਹੀਂ ਰਹੇ ਆ। ਕਿਤੇ ਤੁਹਾਡਾ ਜੀਵਨ ਨਾਸ਼ ਨਾ ਹੋ ਜਾਏ, ਕਿਤੇ ਤੁਸੀਂ ਆਪਣੇ ਹੀ ਹੱਥੀਂ ਆਪਣੀ ਜ਼ਿੰਦਗੀ ਨੂੰ ਇਸ ਪਾਪਮਈ ਸੰਸਾਰ 'ਚ ਪਾਪਮਈ ਲੋਕਾਂ ਦੇ ਨਾਲ ਮਿਲ ਕੇ ਆਪਣੀ ਸਿਹਤ ਨੂੰ, ਆਪਣੀ ਪੜ੍ਹਾਈ ਨੂੰ, ਆਪਣੇ ਭਵਿੱਖ ਨੂੰ, ਆਪਣੇ ਜੀਵਨ ਨੂੰ, ਗਵਾਹੀ ਨੂੰ, ਆਤਮਿਕਤਾ ਨੂੰ ਖਰਾਬ ਨਾ ਕਰ ਲਓ। ਇਸ ਲਈ ਤੁਹਾਡੇ ਮਾਤਾ-ਪਿਤਾ ਤੁਹਾਨੂੰ ਸਾਵਧਾਨ ਕਰਦੇ ਆ। ਪਰ ਇਸ ਦੇ ਬਾਰੇ ਤੁਸੀਂ ਕੀ ਸਮਝਦੇ ਹੋ, ਜਾਣਦੇ ਹੋ? ਮੇਰਾ ਘਰ ਤਾਂ ਮੇਰੇ ਲਈ ਜੇਲ੍ਹ ਹੀ ਬਣ ਗਿਆ ਹੈ। ਕੀ ਬਣ ਗਿਆ ਹੈ? ਜੇਲ੍ਹ ਹੀ ਬਣ ਗਿਆ ਹੈ। ਕੋਈ ਸਾਡੇ ਵਿਚਕਾਰ ਹੈ ਜਵਾਨ ਬੱਚਿਓ? ਮਾਤਾ ਪਿਤਾ ਜੋ ਕੰਡੀਸ਼ਨ ਰੱਖਦੇ ਆ, ਉਹ ਤੁਹਾਡੇ ਲਈ, ਹਾਂ, ਕੀ ਜੇਲ੍ਹ ਤਰ੍ਹਾਂ ਲੱਗ ਰਹੀ ਆ? ਕੀ ਤੁਹਾਡਾ ਘਰ ਤੁਹਾਨੂੰ ਬੰਧਨ ਦੇ ਰੂਪ 'ਚ ਜਾਂ ਤੁਹਾਨੂੰ ਜੇਲ੍ਹ ਦੇ ਰੂਪ 'ਚ ਲੱਗ ਰਿਹਾ ਹੈ? ਆ ਫਿਰ ਸੁਣੋ, ਕੀਮਤੀ ਚੀਜ਼ਾਂ ਤੁਸੀਂ ਕਿੱਥੇ ਰੱਖਦੇ ਹੋ? ਦੱਸੋ, ਕੀਮਤੀ ਗਹਿਣਿਆਂ ਨੂੰ, ਮੋਤੀਆਂ ਦੇ ਹਾਰ ਨੂੰ ਜਾਂ ਫਿਰ ਕੋਈ ਹੋਰ ਕੀਮਤੀ ਚੀਜ਼ ਕਿੱਥੇ ਰੱਖਦੇ ਹੋ? ਤਜ਼ੋਰੀ 'ਚ ਰੱਖਦੇ ਹੋ। ਕੀ ਤਾਲਾ ਲਾਉਂਦੇ ਹੋ ਕਿ ਨਹੀਂ? ਤਾਲਾ ਲਾਉਂਦੇ ਹੋ। ਕਿਉਂ ਤਾਲਾ ਲਾਉਂਦੇ ਹੋ? ਕਿਉਂਕਿ ਉਹ ਕੀਮਤੀ ਆ। ਮੰਨ ਲਓ ਉਹੀ ਜਿਵੇਂ ਝਾੜੂ ਦੀ ਕੋਈ ਕੀਮਤ ਨਹੀਂ ਆ, ਉਸ ਨੂੰ ਘਰ ਦੇ ਬਾਹਰ ਜਾਂ ਘਰ ਦੀ ਕਿਸੇ ਕੋਨੇ ਦੇ ਵਿੱਚ ਰੱਖ ਦਿੰਦੇ ਹੋ। ਜਵਾਨ ਬੱਚਿਓ, ਜੇ ਮਾਤਾ ਪਿਤਾ ਤੁਹਾਨੂੰ ਸੁਰੱਖਿਅਤ ਰੱਖ ਰਿਹਾ, ਇਹਦਾ ਕਾਰਨ ਜਾਣਦੇ ਹੋ? ਉਹਨਾਂ ਦੇ ਜੀਵਨ 'ਚ ਤੁਹਾਡੇ ਨਾਲੋਂ ਜ਼ਿਆਦਾ ਕੀਮਤੀ ਵਿਅਕਤੀ ਹੋਰ ਕੋਈ ਵੀ ਕੀਮਤੀ ਚੀਜ਼ ਨਹੀਂ ਆ, ਇਸ ਲਈ ਬੜੇ ਧਿਆਨ ਨਾਲ ਤੁਹਾਨੂੰ ਰੱਖ ਰਹੇ ਆ। ਪਰ ਤੁਹਾਨੂੰ ਕੀ ਲੱਗਦਾ, ਉਹਨਾਂ ਨੇ ਤੁਹਾਨੂੰ ਜੇਲ੍ਹਖਾਨੇ 'ਚ ਰੱਖਿਆ ਹੈ? ਕੀ ਸਾਨੂੰ ਕੈਦ 'ਚ ਰੱਖਿਆ ਹੋਇਆ ਲੱਗਦਾ ਹੈ? ਸਾਡੇ ਤੇ ਉਹ ਕੰਟਰੋਲ ਕਰ ਰਹੇ ਆ। ਐਸੀ ਸੋਚ ਆਮ ਤੌਰ ਤੇ ਮਨ 'ਚ ਰੱਖਦੇ ਆ ਕਿਉਂਕਿ ਤੁਹਾਡੇ 'ਚ ਸਿੱਧਤਾ ਨਹੀਂ ਆ। ਇਹ ਸੱਚ ਮੈਂ ਤੁਹਾਨੂੰ ਇਸ ਲਈ ਦੱਸ ਰਿਹਾ ਹਾਂ ਕਿਉਂਕਿ ਕਈ ਵਾਰ ਪਰਮੇਸ਼ਵਰ ਵੀ ਜਦੋਂ ਸਾਨੂੰ ਬੰਨ੍ਹਦਾ ਹੈ, ਤੁਸੀਂ ਸੋਚਦੇ ਹੋ, ਪਰ ਉਹ ਤੁਸੀਂ ਗਲਤ ਸੋਚ ਜਾਂਦੇ ਹੋ। ਮੰਨ ਲਓ ਜੇ ਮਾਤਾ ਪਿਤਾ ਨੇ ਬੱਚਿਆਂ ਨੂੰ ਡਿਸਪਲਿਨ 'ਚ ਰੱਖਣਾ ਹੈ ਤਾਂ ਕੀ ਕਰਦੇ ਆ? ਅਨੁਸ਼ਾਸਨ 'ਚ ਰੱਖਦੇ ਆ। ਜਦ ਇਸ ਤਰ੍ਹਾਂ ਮਾਪੇ ਕੰਡੀਸ਼ਨ ਰੱਖਦੇ ਆ ਤਾਂ ਬੱਚੇ ਕੀ ਸੋਚਦੇ ਆ ਜਾਣਦੇ ਹੋ? ਜਿਵੇਂ ਅਸੀਂ ਸੋਚ ਰਹੇ ਉਸ ਤਰ੍ਹਾਂ ਨਹੀਂ ਹੋ ਰਿਹਾ। ਸਭ ਕੰਡੀਸ਼ਨਸ ਹੈ, ਰੂਲਸ ਹੈ, ਮੈਨੂੰ ਆਜ਼ਾਦੀ ਨਹੀਂ ਆ। ਉਸ ਦਿਨ ਅਦਨ ਦੇ ਬਗੀਚੇ 'ਚ ਫਰੀਡਮ ਨਹੀਂ ਆ ਕਹਿਣ ਵਾਲੇ ਫਰੀਡਮ ਫਾਈਟਰ ਕੌਣ ਆ ਦੱਸੋ? ਭੈਣੋ, ਤੁਸੀਂ ਇਸ ਗੱਲ ਨੂੰ ਜਾਣਦੇ ਹੋ? ਪੂਰੀ ਦੁਨੀਆ 'ਚ ਸਭ ਤੋਂ ਪਹਿਲਾ ਫਰੀਡਮ ਫਾਈਟਰ ਕੌਣ ਆ ਜਾਣਦੇ ਹੋ? ਮਹਾਸ਼ਕਤੀ, ਪਹਿਲੀ ਸ਼ਕਤੀ, ਪਹਿਲੀ ਸ਼ਕਤੀ ਹੈ ਕੌਣ ਆ ਦੱਸੋ? ਹਵਾ ਹੀ। ਫਰੀਡਮ। ਪਰਮੇਸ਼ਵਰ ਕੰਡੀਸ਼ਨ ਰੱਖ ਰਹੇ ਆ, ਇਹ ਫਲ ਖਾਣਾ, ਉਹ ਫਲ ਨਹੀਂ ਖਾਣਾ। ਇਹ ਕੰਡੀਸ਼ਨ ਕੀ ਆ? ਕੀ ਸਾਨੂੰ ਆਜ਼ਾਦੀ ਨਹੀਂ ਆ? ਸਾਨੂੰ ਜੋ ਪਸੰਦ ਆ ਅਸੀਂ ਉਹ ਫਲ ਨਹੀਂ ਖਾ ਸਕਦੇ? ਨਹੀਂ ਖਾ ਸਕਦੇ। ਇਹ ਕੰਡੀਸ਼ਨ ਕੀ ਆ? ਫਰੀਡਮ ਚਾਹੀਦੀ ਆ। ਸਭ ਤੋਂ ਪਹਿਲੀ ਫਰੀਡਮ ਫਾਈਟਰ ਕੌਣ ਆ ਦੱਸੋ? ਹਵਾ। ਜੇ ਪਰਮੇਸ਼ਵਰ ਨੇ ਕੰਡੀਸ਼ਨ ਰੱਖੀ ਆ ਫਰੀਡਮ ਲੈਣ ਦੇ ਲਈ ਨਹੀਂ। ਫਿਰ ਤੋਂ ਕਹਿ ਰਿਹਾ, ਆਗਿਆ ਮੰਨਣ ਵਾਲਾ ਕੁੱਤਾ ਆਜ਼ਾਦ ਜੀਂਦਾ ਹੈ। ਜੋ ਕੁੱਤਾ ਆਗਿਆ ਨਹੀਂ ਮੰਨਦਾ ਉਹ ਬੰਨਿਆ ਜਾਂਦਾ ਹੈ। ਜੋ ਆਗਿਆ ਮੰਨਦਾ ਹੈ, ਇਸ ਲਈ ਤੁਸੀਂ ਉਸ ਨੂੰ ਬੰਨ੍ਹਦੇ ਨਹੀਂ ਹੋ ਅਤੇ ਉਹ ਕਿਤੇ ਜਾਂਦਾ ਵੀ ਨਹੀਂ ਆ। ਜੇ ਉਹ ਜਾਂਦਾ ਹੈ, ਮੰਨ ਲਓ ਤੁਹਾਡੇ ਬੁਲਾਉਣ ਤੇ ਆ ਵੀ ਜਾਂਦਾ ਹੈ, ਤੁਸੀਂ ਉਸ ਨੂੰ ਛੱਡ ਦੋਗੇ। ਇਸ ਲਈ ਆਜ਼ਾਦੀ ਕਿਹਦੇ ਵਿੱਚ ਆ ਕਵਾਂਗੇ? ਤੁਹਾਡੀ ਆਗਿਆ ਮੰਨਣ ਵਿੱਚ ਆ।
ਗੱਲ ਮੰਨਣ ਦੇ ਵਿੱਚ ਆ, ਅਧੀਨ ਹੋਣ ਦੇ ਵਿੱਚ ਆ। ਗੱਲ ਮੰਨਣ 'ਚ, ਆਗਿਆਕਾਰੀ ਹੋਣ 'ਚ ਤੁਸੀਂ ਵਿਸ਼ਵਾਸ ਦਿਖਾ ਰਹੇ ਹੋ। ਉਹ ਕੀ ਆ? ਮੈਂ ਜ਼ਰੂਰ ਤੇਰੀ ਆਗਿਆ ਮੰਨਾਂਗਾ, ਤੁਸੀਂ ਜੋ ਕਹੋਗੇ ਉਹ ਮੈਂ ਕਰਾਂਗਾ। ਇਸ ਤਰ੍ਹਾਂ ਇਸ ਗੱਲ ਦੇ ਜਦ ਅਧੀਨ ਹੋਵੋਗੇ, ਆਜ਼ਾਦੀ ਪਾਵੋਗੇ। ਮੈਂ ਦੱਸਿਆ ਸੀ ਨਾ, ਮੇਰੇ ਕੋਲ ਵੀ ਇੱਕ ਕੁੱਤਾ ਹੈ, ਉਸ ਨੂੰ ਬੰਨਣ ਦੀ ਲੋੜ ਨਹੀਂ ਆ। ਕਾਰਨ ਇਹ ਕਿ ਉਹ ਗੱਲ ਨੂੰ ਅਣਸੁਣਾ ਨਹੀਂ ਕਰਦਾ, ਉਹ ਗੱਲ ਨੂੰ ਅਣਸੁਣਾ ਨਹੀਂ ਕਰਦਾ। ਇਸ ਲਈ ਅਸੀਂ ਕੀ ਕਰਦੇ ਹਾਂ? ਫ੍ਰੀ ਛੱਡ ਦਿੰਦੇ ਹਾਂ। ਬੁਲਾਉਣ ਤੇ ਆਂਦਾ, ਬੈਠੋ ਕਹਿਣ ਤੇ ਬਹਿੰਦਾ ਹੈ। ਇਸ ਤਰ੍ਹਾਂ ਨਾ ਕਰੋ ਕਹਿਣ ਤੇ ਉਹ ਚੁੱਪਚਾਪ ਬੈਠ ਜਾਂਦਾ ਹੈ। ਇਹ ਉਹਦੀ ਆਜ਼ਾਦੀ ਆ। ਜਵਾਨ ਬੱਚਿਓ, ਭੈਣੋ ਅਤੇ ਭਰਾਵੋ, ਅਸਲੀ ਆਜ਼ਾਦੀ ਕਿਹਦੇ ਵਿੱਚ ਆ ਤੁਸੀਂ ਜਾਣਦੇ ਹੋ? ਭਰੋਸੇ ਦਾ ਜੀਵਨ ਜੀਣ ਦੇ ਵਿੱਚ ਹੈ। ਅਸਲੀ ਆਜ਼ਾਦੀ ਕਿਹਦੇ ਵਿੱਚ ਤੁਸੀਂ ਜਾਣਦੇ ਹੋ? ਗੱਲ ਸੁਣਨ 'ਚ, ਆਗਿਆਕਾਰੀ ਹੋਣ ਤੇ ਅਧੀਨ ਹੋਣ ਤੇ। ਮਾਤਾ ਪਿਤਾ ਤੋਂ ਆਜ਼ਾਦੀ ਚਾਹੁੰਦੇ ਹੋ ਤਾਂ ਫਿਰ ਤੁਸੀਂ ਵਿਸ਼ਵਾਸਯੋਗ ਬੇਟੇ ਅਤੇ ਵਿਸ਼ਵਾਸਯੋਗ ਬੇਟੀ ਦੇ ਰੂਪ 'ਚ ਰਹੋ। ਜ਼ਰੂਰ ਤੁਹਾਨੂੰ ਆਜ਼ਾਦੀ ਦੇਣਗੇ। ਪਤਨੀ ਹੋ ਕੇ ਆਜ਼ਾਦੀ ਚਾਹੀਦੀ ਆ। ਆਪਣੇ ਪਤੀ ਲਈ ਤੁਸੀਂ ਵਿਸ਼ਵਾਸਯੋਗ ਪਤਨੀ ਵੀ ਬਣੋ। ਪਤੀ ਧਿਆਨ ਨਹੀਂ ਦੇਗਾ। ਪਤਨੀ ਦੀ ਨਿਗਾਹ 'ਚ ਤੁਸੀਂ ਵਿਸ਼ਵਾਸਯੋਗ ਬਣੋ। ਤੁਹਾਡੀ ਪਤਨੀ ਤੁਹਾਡੇ ਬਾਰੇ ਬਿਲਕੁਲ ਵੀ ਨਹੀਂ ਸੋਚੇਗੀ, ਨਾ ਹੀ ਚਿੰਤਾ ਕਰੇਗੀ। ਜਦ ਤੁਹਾਡੇ ਤੇ ਵਿਸ਼ਵਾਸ ਨਹੀਂ ਕਰ ਪਾਉਂਦੀ ਆ, ਤੁਹਾਡੀ ਗੱਲ ਤੇ ਵਿਸ਼ਵਾਸ ਨਹੀਂ ਕਰ ਪਾਉਂਦੀ, ਤੁਹਾਡੇ ਕੰਮਾਂ ਤੇ ਵਿਸ਼ਵਾਸ ਨਹੀਂ ਕਰ ਪਾਉਂਦੀ, ਤੁਹਾਡੇ ਵਿਵਹਾਰ 'ਚ ਵਿਸ਼ਵਾਸ ਨਹੀਂ ਕਰ ਪਾਉਂਦੀ, ਜਦ ਵਿਸ਼ਵਾਸ ਟੁੱਟ ਜਾਂਦਾ ਹੈ ਤਾਂ ਹੀ ਕੰਡੀਸ਼ਨ ਵੱਧਦੀ ਆ। ਉਦੋਂ ਰੂਲਸ ਵੱਧ ਜਾਂਦੇ ਆ, ਰੈਗੂਲੇਸ਼ਨਸ ਵੱਧ ਜਾਂਦੇ ਆ। ਉਦੋਂ ਪਾਪ ਤੁਹਾਡੇ ਲਈ ਜੇਲ੍ਹ ਬਣ ਜਾਂਦਾ। ਫਿਰ ਤੋਂ ਕਹਿ ਰਿਹਾ, ਵਿਸ਼ਵਾਸਯੋਗ ਕੁੱਤੇ ਨੂੰ ਬੰਨਣ ਦੀ ਲੋੜ ਨਹੀਂ, ਪਰ ਜੋ ਗੱਲ ਨਹੀਂ ਮੰਨਦਾ ਉਹ ਕੁੱਤੇ ਨੂੰ ਬੰਨਣਾ ਪੈਂਦਾ ਹੈ। ਭੈਣੋ ਤੇ ਭਰਾਵੋ, ਪਰਮੇਸ਼ਵਰ ਸਾਡੇ ਤੋਂ ਕੀ ਚਾਹੁੰਦੇ ਆ ਜਾਣਦੇ ਹੋ? ਸਾਨੂੰ ਬੰਧਨਾਂ 'ਚ ਰੱਖਣਾ ਹੈ। ਸਾਨੂੰ ਜੇਲ੍ਹ 'ਚ ਰੱਖਣ ਦੇ ਬਾਰੇ ਪਰਮੇਸ਼ਵਰ ਨਹੀਂ ਸੋਚਦੇ। ਸਾਨੂੰ ਆਜ਼ਾਦੀ ਦਿੱਤੀ ਆ। ਪ੍ਰਭੂ ਨੇ ਸਾਨੂੰ ਰੋਬੋਟ ਵਰਗੇ ਨਹੀਂ ਬਣਾਇਆ। ਪਰਮੇਸ਼ਵਰ ਨੇ ਸਾਨੂੰ ਰੋਬੋਟ ਦੇ ਰੂਪ 'ਚ ਉਹ ਜੋ ਸਾਨੂੰ ਕਹਿਣਗੇ ਉਹੀ ਕਰਨਾ। ਇਸ ਤਰ੍ਹਾਂ ਸਾਨੂੰ ਰੋਬੋਟ ਦੇ ਰੂਪ 'ਚ ਨਹੀਂ ਬਣਾਇਆ। ਤੁਹਾਡੀ ਮਰਜ਼ੀ, ਤੁਹਾਡੀਆਂ ਅੱਖਾਂ, ਤੁਹਾਡੇ ਕੰਨ ਆ, ਤੁਹਾਡਾ ਮੂੰਹ ਆ, ਤੁਹਾਡੇ ਹੱਥ ਆ, ਤੁਹਾਡੇ ਪੈਰ ਆ। ਪਰਮੇਸ਼ਵਰ ਦੀ ਗੱਲ ਮੰਨ ਰਹੇ ਹੋ ਜਾਂ ਆਪਣੀ ਗੱਲ? ਬੋਲੋ, ਦੱਸੋ। ਹੁਣ ਸੁਣੋ, ਤੁਹਾਡੀਆਂ ਅੱਖਾਂ ਤੁਹਾਡੀ ਗੱਲ ਮੰਨਦੀਆਂ ਕਿ ਨਹੀਂ? ਆਪਣੀਆਂ ਅੱਖਾਂ ਨੂੰ ਮੈਂ ਕਹਿੰਦਾ ਹਾਂ, ਅੱਖਾਂ ਬੰਦ ਹੋ ਜਾ, ਬੰਦ ਹੋ ਜਾਂਦੀਆਂ। ਅੱਖਾਂ ਖੋਲੋ, ਖੁੱਲਦੀਆਂ। ਅੱਖਾਂ ਕਿਹਦੀ ਗੱਲ ਮੰਨ ਰਹੀਆਂ ਹੈ? ਮੇਰੀ ਗੱਲ ਮੰਨਦੀਆਂ। ਦੱਸੋ ਹੁਣ ਪਰਮੇਸ਼ਵਰ ਸਾਨੂੰ ਕੰਟਰੋਲ ਕਰ ਰਿਹਾ ਹੈ ਜਾਂ ਫਿਰ ਸਾਨੂੰ ਕੰਟਰੋਲ ਕਰਨ ਦੇ ਲਈ ਹੱਕ ਦਿੱਤਾ ਹੈ? ਸਾਨੂੰ ਹੱਕ ਦਿੱਤਾ ਹੈ। ਧਿਆਨ ਨਾਲ ਸੁਣੋ ਪਿਆਰਿਓ, ਕਈ ਵਾਰ ਸਾਡਾ ਜੀਵਨ ਸਾਨੂੰ ਬੰਨਿਆ ਹੋਇਆ ਲੱਗਦਾ ਹੈ। ਜਦੋਂ ਬੰਨੇ ਜਾਂਦੇ ਆ ਤਾਂ ਸਾਡੇ ਹੱਥ ਪੈਰ ਨਹੀਂ ਚੱਲ ਪਾਉਂਦੇ।
ਉਸੇ ਤਰ੍ਹਾਂ ਸਾਡੇ ਆਲੇ ਦੁਆਲੇ ਦੀਆਂ ਪਰਿਸਥਿਤੀਆਂ ਵੀ ਸਾਨੂੰ ਬੰਨੀਆਂ ਲੱਗਦੀਆਂ। ਇਸ ਤਰ੍ਹਾਂ ਸਾਨੂੰ ਲੱਗਦਾ ਹੈ। ਆਰਥਿਕ ਸਮੱਸਿਆ 'ਚ ਬੰਨੇ ਜਾਣਾ, ਬਿਮਾਰੀ ਦੇ ਵਿੱਚ ਬੰਨੇ ਜਾਣਾ, ਮਾਨਸਿਕ ਤੇ ਸਰੀਰਕ ਤੌਰ ਤੇ, ਆਤਮਿਕ ਤੌਰ ਤੇ ਪਰੇਸ਼ਾਨ ਹੋ ਜਾਣਾ, ਕੀ ਕਰਨਾ ਹੈ ਸਮਝ ਨਾ ਆਉਣ ਦੇ ਹਾਲਾਤ, ਹੱਥ ਪੈਰ ਨਾ ਚੱਲਣ ਦੇ ਹਾਲਾਤ, ਨਾ ਅੱਗੇ ਜਾ ਪਾਉਂਦੇ ਹਾਂ ਤੇ ਨਾ ਪਿੱਛੇ ਜਾ ਪਾਉਂਦੇ ਹਾਂ, ਕੁਝ ਵੀ ਨਾ ਕਰਨ ਦੇ ਹਾਲਾਤਾਂ ਤੱਕ ਜਾਣਾ, ਇਹ ਆਮ ਤੌਰ ਤੇ ਸਾਡੇ ਜੀਵਨ ਦੇ ਵਿੱਚ ਬੰਨਿਆ ਤਰ੍ਹਾਂ ਲੱਗਦਾ ਹੈ। ਬਾਈਬਲ ਵਿੱਚੋਂ ਤਿੰਨ ਲੋਕਾਂ ਨੂੰ ਤੁਹਾਡੇ ਸਾਹਮਣੇ ਲਿਆਵਾਂਗਾ। ਤਿੰਨਾਂ ਨੂੰ ਬੰਨ੍ਹ ਦਿੱਤਾ, ਉਹਨਾਂ ਤਿੰਨਾਂ ਨੂੰ ਬੰਨਿਆ। ਕਿੰਨਾਂ ਦੇ ਨਾਲ ਬੰਨਿਆ? ਜੰਜੀਰਾਂ ਦੇ ਨਾਲ ਬੰਨਿਆ। ਇਸ ਲਈ ਅੱਜ ਦੇ ਸੰਦੇਸ਼ ਦਾ ਟਾਈਟਲ ਕੀ ਆ? ਆਤਮਿਕ ਵਿਅਕਤੀ ਦੀਆਂ ਜੰਜੀਰਾਂ। ਸੋ ਆਤਮਿਕ ਜੀਵਨ ਦੇ ਵਿੱਚ ਅਸੀਂ ਵੀ ਕਈ ਵਾਰ ਬੰਨੇ ਜਾਂਦੇ ਹਾਂ। ਇਸ ਤਰ੍ਹਾਂ ਬੰਨੇ ਜਾਣ ਤੇ ਅਸੀਂ ਪਰੇਸ਼ਾਨ ਹੁੰਨੇ ਹਾਂ, ਕੀ ਕਰਨਾ ਸਮਝ ਨਹੀਂ ਆਉਂਦਾ, ਸਾਨੂੰ ਸੁੱਝਦਾ ਨਹੀਂ ਆ। ਪਰ ਇਸ ਤਰ੍ਹਾਂ ਸਾਡੇ ਬੰਨੇ ਜਾਣ ਤੇ ਕੀ ਕਰਨਾ ਹੈ ਜਦ ਸਾਨੂੰ ਸਮਝ ਵੀ ਨਹੀਂ ਆਉਂਦਾ? ਅਸੀਂ ਸੰਸਾਰ ਤੇ ਸੰਸਾਰ ਦੇ ਲੋਕਾਂ ਤੇ ਭਰੋਸਾ ਨਾ ਕਰੀਏ। ਆਪਣਾ ਜੀਵਨ ਮੈਂ ਪਰਮੇਸ਼ਵਰ ਨੂੰ ਦਿੱਤਾ, ਮੇਰੇ ਜੀਵਨ ਦਾ ਅਧਿਕਾਰੀ ਉਹੀ ਆ। ਅੱਜ ਜੋ ਮੇਰੇ ਹਾਲਾਤ ਆ, ਇਹਨਾਂ ਦੇ ਵਿੱਚੋਂ ਪਰਮੇਸ਼ਵਰ ਮੈਨੂੰ ਛੁਡਾਏਗਾ। ਇੰਨਾ ਹੀ ਨਹੀਂ, ਮੈਂ ਜੋ ਬੰਨ ਦਿੱਤਾ ਗਿਆ, ਮੈਨੂੰ ਪਰਮੇਸ਼ਵਰ ਸੁਨਹਿਰਾ ਭਵਿੱਖ ਦਵੇਗਾ, ਸੁਨਹਿਰਾ ਜੀਵਨ ਦਵੇਗਾ। ਜੇ ਵਿਸ਼ਵਾਸ ਕਰੋਗੇ ਤਾਂ ਤੁਹਾਡੇ ਜੀਵਨ ਦੀਆਂ ਜੰਜੀਰਾਂ ਹੀ ਤੁਹਾਡੇ ਜੀਵਨ ਲਈ ਵੱਡੀਆਂ ਬਰਕਤਾਂ ਬਣ ਜਾਣਗੀਆਂ। ਰਾਈਟ, ਅਸਲੀ ਵਿਸ਼ੇ ਤੇ ਆਵਾਂਗੇ। ਜ਼ਬੂਰਾਂ ਦੀ ਕਿਤਾਬ, ਸਭ ਤੋਂ ਪਹਿਲਾਂ ਬੰਨੇ ਗਏ ਵਿਅਕਤੀ ਨੂੰ ਅਸੀਂ ਵੇਖਦੇ ਹਾਂ। ਜ਼ਬੂਰ 105 18ਵਾਂ ਵਚਨ। ਲੋਕਾਂ ਨੇ ਉਸ ਦੇ ਪੈਰਾਂ 'ਚ ਬੇੜੀਆਂ ਪਾ ਕੇ ਦੁੱਖ ਦਿੱਤਾ। ਉਹ ਲੋਹੇ ਦੀਆਂ ਬੇੜੀਆਂ ਨਾਲ ਜਕੜਿਆ ਗਿਆ। ਇਹ ਕੌਣ ਸੀ? ਤੁਸੀਂ ਜਾਣਦੇ ਹੋ? ਯੂਸਫ। 17ਵੇਂ ਵਚਨ 'ਚ ਵੇਖਾਂਗੇ, ਉਸਨੇ ਯੂਸਫ ਨਾਮ ਦੇ ਮਨੁੱਖ ਨੂੰ ਉਹਨਾਂ ਤੋਂ ਪਹਿਲਾਂ ਭੇਜਿਆ ਸੀ, ਜੋ ਦਾਸ ਹੋਣ ਦੇ ਲਈ ਵੇਚਿਆ ਗਿਆ ਸੀ। ਉਹ ਵੇਚਿਆ ਗਿਆ ਸੀ। ਧਰਮੀ ਸੀ, ਖਰਾ ਸੀ, ਪਵਿੱਤਰ ਸੀ, ਪਰਮੇਸ਼ਵਰ ਦਾ ਡਰ ਰੱਖਣ ਵਾਲਾ ਸੀ, ਯਾਕੂਬ ਦਾ ਬਹੁਤ ਪਿਆਰਾ ਸੀ। ਪਰਮੇਸ਼ਵਰ ਉਹਦੇ ਨਾਲ ਸੀ, ਉਹ ਦਰਸ਼ਨਾਂ ਨੂੰ ਵੇਖਦਾ ਸੀ। ਪਰ ਧੱਕੇ ਨਾਲ, ਵੈਰ ਦੇ ਨਾਲ, ਈਰਖਾ ਦੇ ਨਾਲ ਉਹਦੇ ਭਰਾਵਾਂ ਨੇ ਇੱਕ ਬੇਗੁਨਾਹ ਵਿਅਕਤੀ ਨੂੰ, ਜੋ ਆਤਮਿਕ ਵਿਅਕਤੀ ਸੀ, ਉਸ ਨੂੰ ਵੇਚ ਦਿੱਤਾ। ਜਦ ਵੇਚਿਆ ਤਾਂ ਕਿਹਦੇ ਰੂਪ 'ਚ ਵੇਚਿਆ? ਗੁਲਾਮ ਦੇ ਰੂਪ 'ਚ ਵੇਚਿਆ। ਉਹਨਾਂ ਦਿਨਾਂ 'ਚ ਜੇ ਕੋਈ ਗੁਲਾਮਾਂ ਨੂੰ ਖਰੀਦ ਕੇ ਲੈ ਕੇ ਜਾਂਦਾ ਸੀ, ਹੱਥਾਂ ਪੈਰਾਂ ਨੂੰ ਬੇੜੀਆਂ ਨਾਲ ਬੰਨ੍ਹ ਦਿੰਦੇ ਸੀ। ਰਾਜਕੁਮਾਰ ਦੇ ਰੂਪ 'ਚ ਪਲਿਆ। ਉਹ ਪਿਤਾ ਦਾ ਪਿਆਰਾ ਪੁੱਤਰ ਸੀ, ਪਿਤਾ ਦੀ ਜਾਇਦਾਦ ਦਾ।
ਹੱਕਦਾਰ ਸੀ। ਉਸ ਨੂੰ ਜਾਇਦਾਦ ਪਾ ਕੇ ਜੀਣਾ ਚਾਹੀਦਾ ਸੀ, ਲੇਕਿਨ ਵੇਚ ਦਿੱਤਾ ਗਿਆ। ਬਾਈਬਲ 'ਚ ਅਸੀਂ ਵੇਖਦੇ ਹਾਂ, ਉਸ ਨੂੰ ਬੇੜੀਆਂ 'ਚ ਜਕੜੇ ਜਾਣ ਦੇ ਕਾਰਨ ਉਹ ਬੜਾ ਦੁਖੀ ਹੋਇਆ। ਮੈਂ ਕੀ ਗਲਤੀ ਕੀਤੀ, ਗੁਲਾਮ ਦੇ ਰੂਪ 'ਚ ਮੈਨੂੰ ਵੇਚਿਆ ਗਿਆ? ਮੈਂ ਕੀ ਗਲਤੀ ਕੀਤੀ, ਮੈਂ ਕੀ ਗੁਨਾਹ ਕੀਤੇ, ਮੇਰੇ ਹੱਥਾਂ ਤੇ ਪੈਰਾਂ ਨੂੰ ਬੇੜੀਆਂ 'ਚ ਜਕੜਿਆ ਗਿਆ? ਮੇਰਾ ਕੀ ਹੋਏਗਾ? ਮੇਰੇ ਜੀਵਨ ਦਾ ਕੀ ਹੋਏਗਾ? ਮੇਰੇ ਨਾਲ ਇਸ ਤਰ੍ਹਾਂ ਕਿਉਂ ਹੋ ਰਿਹਾ? ਮੇਰੇ ਜੀਵਨ 'ਚ ਇਸ ਤਰ੍ਹਾਂ ਕਿਉਂ ਹੋ ਰਿਹਾ? ਉਸ ਦਿਨ ਯੂਸਫ ਇਹ ਸਵਾਲ ਕਰ ਸਕੇ ਕਿ ਉਹਨੂੰ ਹੱਕ ਨਹੀਂ ਸੀ? ਹੱਕ ਸੀ। ਪੂਰੇ 12 ਲੋਕ ਸੀ, ਕੋਈ ਵੇਚਿਆ ਨਹੀਂ ਗਿਆ, ਕੋਈ ਸੰਗਲਾਂ ਨਾਲ ਬੰਨਿਆ ਨਹੀਂ ਗਿਆ। 12 ਲੋਕਾਂ 'ਚ ਮੈਂ ਹੀ ਆਤਮਿਕ ਹਾਂ, ਪਰਮੇਸ਼ਵਰ ਦਾ ਡਰ ਰੱਖਣ ਵਾਲਾ ਹਾਂ, ਖਰਾਈ ਨਾਲ ਜੀਣ ਦੀ ਆਸ ਕਰਨ ਵਾਲਾ ਹਾਂ। ਮੈਂ ਪਿਤਾ ਨੂੰ ਸੱਚ ਦੱਸਿਆ, ਪਿਤਾ ਦੇ ਦੁਆਰਾ ਮੈਂ ਚੰਗਾ ਪੁੱਤਰ ਹਾਂ ਅਖਵਾਇਆ ਗਿਆ। ਮੇਰੇ ਪਿਤਾ ਨੂੰ ਮੈਂ ਬੜਾ ਪਿਆਰਾ ਹਾਂ। ਮੇਰਾ ਪਿਤਾ ਮੇਰੇ ਤੋਂ ਬੜਾ ਆਨੰਦਿਤ ਹੈ। ਉਹਨਾਂ ਨੂੰ ਮੈਂ ਆਨੰਦਿਤ ਕੀਤਾ। ਮੈਨੂੰ ਇਸ ਤਰ੍ਹਾਂ ਸੰਗਲਾਂ ਵਿੱਚ ਕਿਉਂ ਜਕੜਿਆ ਗਿਆ? ਅੱਜ ਕੋਈ ਇਸ ਤੇ ਹੈ? ਮੈਂ ਖਰਾਈ ਨਾਲ ਜੀ ਰਿਹਾ ਹਾਂ, ਪਰਮੇਸ਼ਵਰ ਦੇ ਡਰ ਭੈ 'ਚ ਚੱਲ ਰਿਹਾ ਹਾਂ। ਮੇਰਾ ਸਵਰਗੀ ਪਿਤਾ ਆਨੰਦਿਤ ਹੋਵੇ, ਇਹ ਸੋਚ ਕੇ ਪੂਰਨ ਤੌਰ ਤੇ ਉਹਨਾਂ ਦੇ ਹੱਥਾਂ 'ਚ ਮੈਂ ਸੌਂਪ ਦਿੱਤਾ ਗਿਆ। ਜੋ ਪਰਮੇਸ਼ਵਰ ਤੋਂ ਦੂਰ ਹੋ ਕੇ ਜੀ ਰਿਹਾ ਉਹ ਠੀਕ ਆ, ਜੋ ਪਰਮੇਸ਼ਵਰ ਦੀ ਨਿਗਾਹ 'ਚ ਪਾਪਮਈ ਕੰਮ ਕਰਦੇ ਆ ਉਹ ਤਾਂ ਠੀਕ ਆ। ਮੇਰੇ ਭਰਾ ਬੜੇ ਖੁਸ਼ ਆ, ਉਹ ਸਹੀ ਸਲਾਮਤ ਆ, ਉਹ ਬੜੇ ਆਜ਼ਾਦ ਆ, ਉਹ ਆਪਣੀਆਂ ਮਨਮਰਜ਼ੀਆਂ ਕਰ ਰਹੇ ਆ। ਮੇਰੇ ਜੀਵਨ 'ਚ ਇੰਨਾ ਦੁੱਖ ਕਿਉਂ ਆਇਆ? ਇੰਨੇ ਲੋਕਾਂ 'ਚ ਮੈਂ ਹੀ ਕਿਉਂ ਬੰਨਿਆ ਗਿਆ ਹਾਂ ਗੁਲਾਮ ਦੇ ਰੂਪ ਦੇ ਵਿੱਚ? ਮੈਂ ਮਾੜੇ ਹਾਲਾਤਾਂ ਵਿੱਚ ਹਾਂ। ਅੱਜ ਕੋਈ ਇੱਥੇ ਹੈ ਜੋ ਇਹ ਸਵਾਲ ਕਰ ਰਿਹਾ ਹੋਵੇ, ਪਾਸਟਰ ਜੀ ਪਤਾ ਨਹੀਂ ਮੈਨੂੰ ਕਿਉਂ ਲੱਗ ਰਿਹਾ ਸਾਰੇ ਦੁੱਖ ਮੇਰੇ ਹੀ ਆ, ਸਾਡੇ ਆਫਿਸ 'ਚ ਸਾਰੇ ਮੈਨੂੰ ਕਿਉਂ ਧਮਕੀਆਂ ਦਿੰਦੇ ਆ, ਮੇਰੀ ਸੁਰੱਖਿਆ ਦੂਰ ਹੋ ਗਈ ਆ, ਮੇਰੇ ਘਰ ਸਾਰੇ ਠੀਕ ਆ, ਸਭ ਦੇ ਵਿਆਹ ਹੋ ਗਏ, ਬੱਚੇ ਹੋ ਗਏ, ਮੇਰਾ ਵਿਆਹ ਨਹੀਂ ਹੋਇਆ, ਮੇਰੇ ਬੱਚੇ ਨਹੀਂ ਹੋਏ, ਮੈਂ ਹੀ ਕਾਮਯਾਬ ਨਹੀਂ ਹੋ ਪਾਇਆ, ਮਿਲਿਆ ਵੀ ਤਾਂ ਮੈਨੂੰ ਹੀ ਦੁੱਖ ਦੇਣ ਵਾਲਾ ਪਤੀ ਮਿਲ ਗਿਆ, ਮੇਰੀ ਵੱਡੀ ਭੈਣ ਨੂੰ ਚੰਗਾ ਪਤੀ ਮਿਲ ਗਿਆ, ਮੈਨੂੰ ਹੀ ਮੇਰੀ ਜਾਨ ਲੈਣ ਵਾਲਾ ਪਤੀ ਮਿਲ ਗਿਆ, ਮੇਰੀ ਜਾਨ ਲੈਣ ਵਾਲੀ ਪਤਨੀ ਮਿਲ ਗਈ। ਮੇਰੇ ਨਾਲ ਹੀ ਇਸ ਤਰ੍ਹਾਂ ਕਿਉਂ ਹੋਇਆ? ਅਤੇ ਆਪਣੇ ਘਰ ਦੇ ਵਿੱਚ ਮੈਂ ਹੀ ਜ਼ਿਆਦਾ ਸਭ ਤੋਂ ਆਤਮਿਕ ਹਾਂ। ਸਭ ਤੋਂ ਪਹਿਲਾਂ ਮੈਂ ਪ੍ਰਭੂ ਨੂੰ ਜਾਣਿਆ ਹੈ, ਸਭ ਤੋਂ ਜ਼ਿਆਦਾ ਪ੍ਰਭੂ ਨੂੰ ਪਿਆਰ ਕਰਨ ਵਾਲੀ ਪਿਆਰ ਕਰਨ ਵਾਲਾ ਹਾਂ, ਸਭ ਤੋਂ ਜ਼ਿਆਦਾ ਪ੍ਰਭੂ ਨੂੰ ਪਿਆਰ ਕਰਦਾ ਹਾਂ।
ਪਰਮੇਸ਼ਵਰ ਦੀ ਸੰਤਾਨ ਹੋ ਕੇ ਜੀ ਰਿਹਾ, ਪਰਮੇਸ਼ਵਰ ਨੂੰ ਜਾਣ ਲਿਆ ਹੈ, ਮੇਰੇ ਜੀਵਨ 'ਚ ਇਹ ਕਸ਼ਟ ਕਿਉਂ ਆਏ? ਯੂਸਫ ਇਸ ਸਵਾਲ ਨੂੰ ਸਮਝਣ ਦੇ ਲਈ 100% ਹੱਕਦਾਰ ਸੀ। ਜਦੋਂ ਯੂਸਫ ਨੂੰ ਸੰਗਲਾਂ ਨਾਲ ਬੰਨ੍ਹ ਕੇ ਲਿਜਾ ਰਹੇ ਸੀ, ਕਿੰਨਾ ਰੋਇਆ ਹੋਏਗਾ। ਬਾਈਬਲ ਸਾਫ਼-ਸਾਫ਼ ਲਿਖਿਆ ਹੈ, ਬੇੜੀਆਂ ਬੰਨ੍ਹ ਕੇ ਉਸ ਨੂੰ ਦੁੱਖ ਦਿੱਤਾ। ਲੋਹੇ ਨਾਲ ਬਣਾਏ ਗਏ ਸੰਗਲਾਂ ਦੇ ਨਾਲ ਉਹਦੇ ਸਰੀਰ ਨੂੰ ਜਕੜ ਕੇ ਰੱਖ ਦਿੱਤਾ ਗਿਆ। ਬੜਾ ਦੁਖੀ ਹੋਇਆ। ਇਸ ਲਈ ਕਿਉਂ ਇਹ ਸੰਗਲ? ਕੋਈ ਸਾਡੇ ਵਿਚਕਾਰ ਹੈ? ਮੈਂ ਬਹੁਤ ਹੀ ਦੁਖੀ ਹਾਂ। ਮੈਂ ਪੁੱਛਦਾ, ਕਿਉਂ ਇੰਨਾ ਦੁਖੀ ਹੋ ਰਹੇ ਹੋ? ਵਜ੍ਹਾ ਕੀ ਆ? ਕਾਰਨ ਕੀ ਆ? ਨਹੀਂ ਪਾਸਟਰ ਜੀ, ਹੱਥ ਪੈਰ ਕੰਮ ਨਹੀਂ ਕਰਦੇ, ਕੀ ਕਰਨਾ ਸਮਝ ਨਹੀਂ ਆ ਰਿਹਾ, ਕਿਸ ਤਰ੍ਹਾਂ ਹੋ ਰਿਹਾ ਹੈ, ਕਿਉਂ ਮੇਰੇ ਹੀ ਨਾਲ ਇਸ ਤਰ੍ਹਾਂ ਹੋ ਰਿਹਾ ਹੈ? ਇਹ ਸੋਚ ਮੈਨੂੰ ਪਰੇਸ਼ਾਨ ਕਰ ਰਹੀ ਆ। ਆਲੇ ਦੁਆਲੇ ਦੇ ਲੋਕ ਠੀਕ ਆ, ਮੇਰੇ ਹਾਲਾਤ ਮਾੜੇ ਆ, ਸਾਰੇ ਦਿਨ ਪ੍ਰਤੀ ਦਿਨ ਉੱਨਤੀ ਕਰ ਰਹੇ ਆ, ਪਰ ਪਤਾ ਨਹੀਂ ਕਿਉਂ ਮੈਂ ਦਿਨ ਪ੍ਰਤੀ ਦਿਨ ਥੱਲੇ ਜਾ ਰਿਹਾ, ਅਸਫਲ ਹੋ ਰਿਹਾ ਹਾਂ, ਹਾਰ ਰਿਹਾ ਹਾਂ, ਮੈਨੂੰ ਕੁਝ ਵੀ ਸਮਝ ਨਹੀਂ ਆ ਪਾ ਰਿਹਾ, ਹਾਲਾਤ ਮਾੜੇ ਹੋ ਗਏ, ਕਿਉਂ ਮੈਨੂੰ ਹੀ ਐਨੇ ਦੁੱਖ, ਐਨੀਆਂ ਤਕਲੀਫਾਂ, ਕਿਉਂ ਮੈਨੂੰ ਹੀ ਇਹ ਸੰਗਲ? ਅਗਰ ਇਹ ਸਵਾਲ ਮਨ 'ਚ ਆ ਰਿਹਾ ਤਾਂ ਤੁਹਾਡੇ ਤੋਂ ਵੀ ਪਹਿਲਾਂ ਇਹ ਸਵਾਲ ਇੱਕ ਧਰਮੀ ਵਿਅਕਤੀ ਨੇ ਕੀਤੇ ਸੀ, ਉਹਦਾ ਨਾਮ ਯੂਸਫ। ਲੋਹੇ ਦੇ ਸੰਗਲਾਂ ਨਾਲ ਉਹ ਬੰਨਿਆ ਗਿਆ। ਭੈਣੋ ਤੇ ਭਰਾਵੋ, ਜ਼ਿੰਦਗੀ ਦੇ ਵਿੱਚ ਜੇ ਕੋਈ ਮਹਾਨ ਬਣਿਆ ਹੈ ਤਾਂ ਉਹ ਬੜੇ ਦੁੱਖਾਂ ਚੋਂ ਨਿਕਲਿਆ, ਇਹ ਗੱਲ ਨੂੰ ਯਾਦ ਰੱਖੋ। ਸੱਚ ਆ। ਹਾਂ, ਅੰਬ ਦਾ ਫਲ ਤੁਹਾਡੇ ਵਿੱਚੋਂ ਕਿਸੇ ਨੇ ਕਦੇ ਖਾਧਾ ਹੈ? ਖਾਧਾ ਹੈ ਜਾਂ ਨਹੀਂ? ਹਾਂ। ਤੁਹਾਡੇ ਘਰ 'ਚ ਪਿਤਾ ਜਾਂ ਮਾਂ ਇੱਕ ਦਰਜਨ ਅੰਬ ਦੇ ਫਲ ਲੈ ਕੇ ਆਂਦੇ, ਕੀ ਕਹਿੰਦੇ ਹੋ? ਰਸ ਭਰੀ। ਕੀ ਆ? ਰਸ ਭਰੀ। ਘਰ ਦੇ ਵਿੱਚ ਜਦ ਅੰਬ ਲੈ ਕੇ ਆਉਂਦੇ ਹੋ ਅਤੇ ਅਸੀਂ ਉਹਨਾਂ ਅੰਬਾਂ ਨੂੰ ਲੈ ਲੈਂਦੇ ਹਾਂ, ਤਦ ਅਸੀਂ ਕੀ ਕਰਦੇ ਹਾਂ? ਦੱਸੋ ਕੀ ਕਰਦੇ ਹਾਂ? ਬੋਲੋ। ਕੀ ਇਹਨੂੰ ਦਬਾਉਂਦੇ ਹਾਂ, ਉਹਨੂੰ ਦਬਾਉਂਦੇ ਹਾਂ, ਇਸ ਤਰ੍ਹਾਂ ਦਬਾਉਂਦੇ ਹਾਂ, ਉਸ ਤਰ੍ਹਾਂ ਦਬਾਉਂਦੇ ਹਾਂ, ਇਸ ਤਰ੍ਹਾਂ, ਉਸ ਤਰ੍ਹਾਂ, ਇਸ ਤਰ੍ਹਾਂ, ਉਸ ਤਰ੍ਹਾਂ ਦਬਾਉਂਦੇ ਹਾਂ। ਬੇਚਾਰੇ ਉਸ ਅੰਬ ਨੂੰ ਪੂਰੀ ਤਰ੍ਹਾਂ ਦਬਾ ਦਿੰਦੇ ਹਾਂ, ਉਸ ਅੰਬ ਨੂੰ ਆਲੇ ਦੁਆਲਿਓ ਦਬਾ ਦਿੰਦੇ ਹਾਂ, ਦਬਾ ਦਬਾ ਕੇ। ਹੁਣ ਉਹ ਅੰਬ ਦਾ ਫਲ ਦਬਾਏ ਜਾਣ ਦੇ ਕਾਰਨ ਸਾਨੂੰ ਆਨੰਦ ਦੇਣ ਜਾ ਰਿਹਾ ਹੈ ਜਾਂ ਰਵਾਉਣ ਜਾ ਰਿਹਾ ਹੈ? ਦੱਸੋ। ਹੁਣ ਉਹ ਦਬਾਏ ਜਾਣ ਦੇ ਕਾਰਨ ਸਾਨੂੰ ਦੁੱਖ ਦੇਵੇਗਾ ਜਾਂ ਤੁਹਾਨੂੰ ਖੁਸ਼ੀ ਦੇਵੇਗਾ? ਦੱਸੋ। ਉਹ ਜਿੰਨਾ ਜ਼ਿਆਦਾ ਦਬਾਇਆ ਜਾਏਗਾ, ਓਨਾ ਹੀ ਜ਼ਿਆਦਾ, ਹਾਂ, ਜਿਹਦੇ ਹੱਥ ਵਿੱਚ ਹੈ ਉਸ ਨੂੰ ਆਨੰਦਿਤ ਕਰੇਗਾ। ਭੈਣੋ ਅਤੇ ਭਰਾਵੋ, ਤੁਸੀਂ ਪਰਮੇਸ਼ਵਰ ਦੇ ਹੱਥਾਂ ਵਿੱਚ ਹੋ। ਜੇ ਪਰਮੇਸ਼ਵਰ ਤੁਹਾਡੇ ਜੀਵਨ ਨੂੰ ਦਬਾਏਗਾ ਤਾਂ ਉਸ ਦਬਾਉਣ ਵਾਲੇ ਪਰਮੇਸ਼ਵਰ ਨੂੰ ਬੜੇ ਆਨੰਦਿਤ ਕਰਨ ਵਾਲੇ ਵਿਅਕਤੀ ਦੇ ਰੂਪ 'ਚ ਤੁਸੀਂ ਬਣਨ ਜਾ ਰਹੇ ਹੋ। ਇਹ ਸੱਚ ਆ। ਦੂਸਰਾ, ਇਹ ਰਸਾਂ ਦੀ ਗੱਲ ਸੀ। ਦੂਸਰਾ ਕੀ ਆ? ਕੱਟਣਾ। ਕੀ ਕਰਨਾ ਹੈ? ਉਸ ਅੰਬ ਦੇ ਫਲ ਨੂੰ ਸਹੀ ਤਰੀਕੇ ਨਾਲ ਕੱਟਣਾ ਹੈ। ਕੀ ਕਰਦੇ ਆ? ਇਸ ਤਰ੍ਹਾਂ ਕੱਟਦੇ ਆ, ਉਸ ਤਰ੍ਹਾਂ ਕੱਟਦੇ ਆ, ਇਸ ਤਰ੍ਹਾਂ ਕੱਟਦੇ ਆ। ਹੁਣ ਉਸ ਅੰਬ ਦਾ ਕੀ ਹੋ ਰਿਹਾ ਹੈ? ਟੁਕੜੇ ਟੁਕੜੇ ਹੋ ਗਏ ਆ। ਟੁਕੜੇ ਟੁਕੜੇ ਹੋ ਜਾਂਦਾ ਹੈ। ਉਹਦਾ ਸਾਰਾ ਸਰੀਰ ਜਦ ਟੁਕੜੇ ਹੁੰਦਾ ਹੈ, ਦੁਖੀ ਹੋਣਾ ਚਾਹੀਦਾ ਉਹਨੂੰ? ਇਹ ਦੁਸ਼ਟ ਮੈਨੂੰ ਕੱਟ ਰਿਹਾ ਹੈ, ਇਹ ਦੁਸ਼ਟ ਮੇਰੇ ਟੁਕੜੇ ਟੁਕੜੇ ਕਰ ਰਿਹਾ ਹੈ। ਹੈਂ? ਉਹਦਾ ਹੱਥ ਟੁੱਟ ਜਾਏ, ਉਹਦਾ ਮੂੰਹ ਟੁੱਟ ਜਾਏ, ਇਸ ਤਰ੍ਹਾਂ ਸੋਚਦਾ ਹੈ। ਜਿਹੜਾ ਅੰਬ ਦਾ ਫਲ ਟੁਕੜੇ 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 ਹੋ ਜਾਂਦਾ ਹੈ, ਉਹੀ ਆ ਪਿਆਰਿਓ, ਉਸ ਕੱਟਣ ਵਾਲੇ ਵਿਅਕਤੀ ਨੂੰ ਆਨੰਦ ਦਿੰਦਾ ਹੈ। ਉਹਦੇ ਟੁਕੜੇ ਨਾ ਹੋ ਕੇ ਉਹ ਤੁਹਾਡੇ ਮੂੰਹ 'ਚ ਜਾ ਕੇ ਤੁਹਾਨੂੰ ਖੁਸ਼ੀ ਨਹੀਂ ਦੇ ਸਕਦਾ। ਗੰਨਾ ਕਿੰਨਾ ਸਿੱਧਾ ਹੁੰਦਾ ਹੈ, ਮਜ਼ਬੂਤ ਹੁੰਦਾ ਹੈ। ਜਦ ਉਹ ਗੰਨਾ ਉਹ ਮਸ਼ੀਨ 'ਚ ਜਾ ਕੇ ਜਦ ਤੱਕ ਪੀਸਿਆ ਨਹੀਂ ਜਾਂਦਾ, ਉਦੋਂ ਤੱਕ ਤੁਹਾਨੂੰ ਰਸ ਨਹੀਂ ਮਿਲਦਾ। ਅੰਗੂਰ ਕਿੰਨੇ ਸੋਹਣੇ ਹੁੰਦੇ ਆ। ਅੰਗੂਰਾਂ ਨੂੰ ਕੀ ਕਰਦੇ ਆ ਦੱਸੋ? ਪੀਸ ਦਿੰਦੇ ਆ। ਪੀਸਣ ਤੇ ਹੀ ਤਾਂ ਅੰਗੂਰਾਂ ਦਾ ਰਸ ਨਿਕਲਦਾ ਹੈ। ਇੱਕ ਵਾਰ ਸੋਚੋ, ਜ਼ਮੀਨ ਕਿੰਨੀ ਸੋਹਣੀ ਕਿਉਂ ਨਾ ਹੋਵੇ, ਜਦ ਤੱਕ ਵਾਵਾਂਗੇ ਨਹੀਂ ਉਹਦੇ 'ਚ ਫਸਲ ਆ ਸਕੇ ਮੁਸ਼ਕਲ ਆ। ਫਲ ਜਦੋਂ ਦਬਾਏ ਜਾਣਗੇ ਤਾਂ ਹੀ ਉਹਨਾਂ ਵਿੱਚੋਂ ਜੂਸ ਨਿਕਲੇਗਾ। ਤੁਸੀਂ ਮੂੰਹ 'ਚ ਜਾਮ ਦਾ ਟੁਕੜਾ ਰੱਖ ਕੇ ਕੀ ਕਰਦੇ ਹੋ ਦੱਸੋ? ਕੱਟਦੇ ਆ ਉਸ ਨੂੰ। ਕਿਵੇਂ ਕੱਟਦੇ ਹੋ? ਅਸਲ 'ਚ ਉਹਦੀ ਸ਼ਕਲ ਹੀ ਨਾ ਰਵੇ। ਚਬਾ ਕੇ, ਚਬਾ ਕੇ, ਚਬਾ ਕੇ, ਚਬਾ ਕੇ, ਇੰਨਾ ਜ਼ਿਆਦਾ ਚਬਾਇਆ ਗਿਆ ਹੈ। ਜਿੰਨਾ ਜ਼ਿਆਦਾ ਚਬਾਇਆ ਜਾਏਗਾ, ਓਨਾ ਜ਼ਿਆਦਾ ਉਹ ਰਸ ਦਵੇਗਾ। ਸਮਝਣ ਦੀ ਕੋਸ਼ਿਸ਼ ਕਰੋ। ਜਦ ਤੱਕ ਕਣਕ ਪੀਸੀ ਨਾ ਜਾਵੇ, ਤੁਹਾਡੇ ਤੇ ਮੇਰੇ ਲਈ ਰੋਟੀ ਨਹੀਂ ਬਣੇਗੀ। ਦਬਾਏ ਗਏ ਅੰਗੂਰ ਹੀ ਤੁਹਾਨੂੰ ਤੇ ਮੈਨੂੰ ਰਸ ਦੇਣਗੇ। ਦਬਾਇਆ ਗਿਆ ਅੰਬ ਦਾ ਫਲ, ਅੰਬ ਦਾ ਫਲ ਤੁਹਾਨੂੰ ਅਤੇ ਮੈਨੂੰ ਅੰਬ ਦਾ ਜੂਸ ਦਿੰਦਾ ਹੈ। ਇਸ ਲਈ ਸੁਣੋ, ਜਿਵੇਂ ਤੁਹਾਨੂੰ ਤੇ ਮੈਨੂੰ ਪਰਮੇਸ਼ਵਰ ਨੇ ਬਣਾਇਆ, ਉਸੇ ਤਰ੍ਹਾਂ ਰਹਿਣ ਦੇ ਲਈ ਨਹੀਂ, ਦਬਾਏ ਜਾ ਕੇ ਬਹੁਤ ਸਾਰੇ ਲੋਕਾਂ ਦੇ ਲਈ ਆਨੰਦ, ਖੁਸ਼ੀ ਅਤੇ ਆਤਮਿਕਤਾ ਤੁਹਾਨੂੰ ਵੰਡਣੀਆਂ। ਯਾਨੀ ਪਰਮੇਸ਼ਵਰ ਜਿਨ੍ਹਾਂ ਨੂੰ ਬਹੁਤਿਆਂ ਲਈ ਆਸ਼ੀਸ਼ ਦਾ ਕਾਰਨ ਬਣਾਉਣਾ ਚਾਹੁੰਦਾ ਹੈ, ਉਹਨਾਂ ਨੂੰ ਉਹ ਕੁੱਟਦਾ ਹੈ। ਅੱਜ ਤੁਹਾਡੇ ਵਿੱਚੋਂ ਕੋਈ ਕਹਿ ਰਿਹਾ ਕਿ ਮੇਰਾ ਜੀਵਨ ਬੜਾ ਕੁੱਟਿਆ ਜਾ ਰਿਹਾ ਹੈ, ਮੈਂ ਬੜਾ ਕੁੱਟਿਆ ਜਾ ਰਿਹਾ ਹਾਂ। ਇਸ ਤਰ੍ਹਾਂ ਕਈ ਕਹਿ ਰਹੇ ਆ ਨਾ, ਬੜਾ ਕੁੱਟਿਆ ਜਾ ਰਿਹਾ ਕਈ ਵਾਰ। ਹਾਂ, ਪਤੀ ਨੂੰ ਪਿਆਰ ਕਰਨ ਵਾਲੀ ਪਤਨੀ, ਪਤੀ ਨੂੰ ਸਮਝਣ ਵਾਲੀ ਪਤਨੀ, ਗੁਆਂਢਣ ਤੋਂ ਭਾਬੀ, ਮੇਰਾ ਪਤੀ ਬਹੁਤ ਦਬ ਰਿਹਾ ਹੈ, ਇਸ ਤਰ੍ਹਾਂ ਕਹਿੰਦੀ ਆ। ਮੇਰਾ ਬੇਟਾ ਬਹੁਤ ਦਬ ਰਿਹਾ, ਇਸ ਤਰ੍ਹਾਂ ਮਾਂ ਕਹਿੰਦੀ ਆ। ਪਿਤਾ ਨਹੀਂ ਆ, ਉਹਨੇ ਹੀ ਮਿਹਨਤ ਕਰਨੀ ਆ, ਭੈਣ ਨੂੰ ਪੜ੍ਹਾਉਣਾ ਹੈ, ਭਰਾ ਨੂੰ ਪੜ੍ਹਾਉਣਾ ਹੈ, ਸਭ ਨੂੰ ਪਾਲਣਾ ਹੈ, ਬੜਾ ਦਬ ਰਿਹਾ ਹੈ। ਇਸ ਦਬਾਏ ਜਾਣ ਦੇ ਦੁਆਰਾ ਤੁਸੀਂ ਦਬਾਏ ਜਾ ਰਹੇ ਹੋ, ਲੇਕਿਨ ਆਪਣੇ ਘਰ ਦੇ ਲੋਕਾਂ ਲਈ ਤੁਸੀਂ ਕੀ ਕਰ ਰਹੇ ਹੋ? ਭਵਿੱਖ ਦੇ ਰਹੇ ਹੋ। ਸੋ ਸਮਝਣ ਦੀ ਕੋਸ਼ਿਸ਼ ਕਰੋ, ਆਤਮਿਕ ਜੀਵਨ ਦੇ ਵਿੱਚ ਕੁੱਟਿਆ ਜਾਣਾ ਜੋ ਹੈ, ਬਹੁਤਿਆਂ ਲਈ ਆਸ਼ੀਸ਼ਦਾਇਕ ਬਣਾਉਣ ਦੇ ਲਈ ਹੀ ਪਰਮੇਸ਼ਵਰ ਇਸ ਤਰ੍ਹਾਂ ਕਰਦੇ ਆ। ਇਹ ਸੱਚ ਨੂੰ ਯਾਦ ਰੱਖੋ, ਪ੍ਰਭੂ ਚ ਬੇਨਤੀ ਕਰਦਾ ਹਾਂ। ਮਹਾਨ ਪਵਿੱਤਰ ਪ੍ਰੇਮੀ ਪਰਮੇਸ਼ਵਰ ਪਿਤਾ, ਅਦਭੁਤ ਅਤੇ ਉੱਤਮ ਵਚਨਾਂ ਦੇ ਦੁਆਰਾ ਪਿਤਾ ਸਾਡੇ ਨਾਲ ਗੱਲ ਕੀਤੀ, ਇਸ ਲਈ ਧੰਨਵਾਦ। ਆਤਮਿਕ ਜੀਵਨ 'ਚ ਸੰਗਲ ਰਹਿਣਗੇ, ਦੁੱਖ ਦੇਣ ਵਾਲੇ ਇਹਨਾਂ ਸੰਗਲਾਂ ਦੇ ਪਿੱਛੇ ਪਰਮੇਸ਼ਵਰ ਨੇ ਆਸ਼ੀਸ਼ ਰੱਖੀ ਆ। ਇਹ ਸੱਚ ਨੂੰ ਜੇ ਅਸੀਂ ਸਮਝਾਂਗੇ ਤਾਂ ਪਿਤਾ ਦੁਖੀ ਨਾ ਹੋ ਕੇ ਯੂਸਫ ਦੀ ਤਰ੍ਹਾਂ ਸੰਗਲਾਂ ਨਾਲ ਜਕੜੇ ਜਾਣ ਤੇ ਵੀ ਤੁਸੀਂ ਵਿਸ਼ਵਾਸਯੋਗ ਪਰਮੇਸ਼ਵਰ ਹੋ। ਸੰਗਲਾਂ ਦੇ ਪਿੱਛੇ ਮਹਾਨ ਆਸ਼ੀਸ਼ ਰੱਖੀ ਹੈ। ਪਿਤਾ, ਉੱਤਮ ਅਤੇ ਸ੍ਰੇਸ਼ਟ ਜੀਵਨ ਤੁਸੀਂ ਸਾਡੇ ਲਈ ਤਿਆਰ ਕਰ ਰਹੇ ਹੋ, ਇਸ ਨੂੰ ਅਸੀਂ ਸਮਝ ਸਕੀਏ। ਬੋਏ ਗਏ ਵਚਨਾਂ ਨੂੰ ਪਿਤਾ, ਉਸ ਨੂੰ ਸੁਣ ਕੇ ਆਲੇ ਦੁਆਲੇ ਦੇ ਲੋਕਾਂ ਲਈ ਸਾਨੂੰ ਆਸ਼ੀਸ਼ਦਾਇਕ ਬਣਾਓ। ਯੀਸ਼ੂ ਦੇ ਨਾਮ ਚ ਮੰਗਦੇ ਹਾਂ ਪਿਤਾ, ਆਮੀਨ।